ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣੀਏ, ਤਾਂ ਕਿ ਸਾਡੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਦਾ ਨਾਸ ਹੋ ਸਕੇ, ਜਮਾਂ ਦਾ ਡਰ ਖਤਮ ਹੋ ਜਾਵੇ। ਅੱਜ ਜੋ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਜੂਨਾਂ ਮਾੜੀਆਂ ਨਹੀਂ ਪਿਆਰੋ, ਜੂਨ ਕੋਈ ਮਾੜੀ ਨਹੀਂ। ਜਿਸ ਜੂਨ ਨੂੰ ਅਸੀਂ ਚੰਗਾ ਕਹਿੰਦੇ ਨਾ, ਮਨੁੱਖ ਜਨਮ ਚੰਗਾ ਹੈ, ਸਭ ਤੋਂ ਘਟੀਆ ਜਨਮ ਇਹ ਹੈ। ਘਟੀਆ ਇਸ ਵਾਸਤੇ ਕਿਹਾ ਇਹਨੂੰ, ਦਿੱਤੇ ਤੈਨੂੰ 84 ਲੱਖ ਜੂਨ ਦੀ ਸਰਦਾਰੀ ਸੀ, ਤੇ ਸਰਦਾਰ ਤਾਂ ਘਟੀਆ ਨਹੀਂ ਹੋ ਸਕਦਾ ਨਾ। ਲੇਕਿਨ ਇਹਦੇ ਕਰਮ ਘਟੀਆ ਹੋ ਗਏ। 84 ਲੱਖ ਜੂਨਾਂ ਨਾਲੋਂ ਇਹਦੇ ਕਰਮ ਘਟੀਆ ਹੋਣ ਕਰਕੇ ਘਟੀਆ ਹੋ ਗਏ। ਉੱਤਮ ਜਨਮ ਸੀਗਾ, ਸਰਦਾਰ ਜੀ ਜਨਮ ਮਿਲਿਆ ਸੀ ਇਹਨੂੰ, ਪਰ ਗਵਾ ਬੈਠਾ। ਆ ਸੁਣੇ ਹੁਣੇ ਆਪਾਂ, ਤੁਸੀਂ ਸੁਣਿਆ ਹੋਊਗਾ ਬਾਣੀ 'ਚ, ਰਾਤ ਗਵਾਈ ਸੋਇ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਾ ਜਨਮ ਮਿਲਿਆ ਸੀ ਹੀਰਾ, ਉਹ ਖਰਾਬ ਕਿਵੇਂ ਕਰ ਲਿਆ, ਗਵਾ ਕਿਵੇਂ ਲਿਆ?
ਰਾਤ ਸੌਣ 'ਚ ਲੰਘ ਗਈ ਤੇ ਦਿਨ ਖਾਣ 'ਚ ਲੰਘ ਗਿਆ। ਬਸ ਆਹ ਦੋ ਗੱਲਾਂ ਇਹਨੂੰ ਯਾਦ ਰਹਿ ਗਈਆਂ, ਖਾਣਾ ਤੇ ਪੀਣਾ, ਸੌਣਾ। ਵੈਸੇ ਦੋ ਗੱਲਾਂ ਨਾਲ ਹੋਰ ਵੀ ਜੋੜਤੀਆਂ ਪਾਤਸ਼ਾਹ ਨੇ ਵੀ ਇਕੱਲਾ ਇਹ ਖਾਣਾ ਤੇ ਸੌਣਾ ਨਹੀਂ। ਕਹਿੰਦੇ ਖਾਣਾ ਪੀਣਾ, ਖਾਣ ਦੇ ਨਾਲ ਪੀਊਗਾ ਵੀ ਨਾ ਕੁਝ ਨਾ ਕੁਝ, ਜਦੋਂ ਕੁਝ ਖਾਊਗਾ ਤਾਂ ਕੁਝ ਪੀਊਗਾ ਵੀ, ਜਲ ਵਗੈਰਾ। ਤੇ ਖਾ ਕੇ ਕੀ ਕਰੂਗਾ ਫਿਰ? ਮਸਤੀ ਮਾਰਦਾ ਹੈ, ਖੁਸ਼ ਹੁੰਦਾ ਹੈ, ਬੜਾ ਸਵਾਦ ਬਣਿਆ ਖਾਣਾ। ਅੰਦਰ ਹੀ ਅੰਦਰ ਖੁਸ਼ ਹੁੰਦਾ ਹੈ, ਹੱਸਦਾ ਹੈ, ਖਾਣਾ ਬਹੁਤ ਸਵਾਦ ਬਣਿਆ। ਖਾਣਾ, ਪੀਣਾ, ਹੱਸਣਾ ਤੇ ਚੌਥਾ ਸੌਣਾ। ਜਿੱਦਾਂ ਆਪਾਂ ਹੁਣੇ ਕਿਹਾ ਵੀ ਰਾਤ ਗਵਾਈ ਸੋਇ ਕੇ ਦਿਵਸ ਗਵਾਇਆ ਖਾਏ, ਰਾਤ ਸੌਂ ਕੇ ਕੱਢ ਲਈ, ਦਿਨ ਖਾ ਕੇ ਕੱਢ ਲਿਆ, ਹੱਸ ਕੇ ਕੱਢ ਲਿਆ। ਤੇ ਪਾਤਸ਼ਾਹ ਕਹਿੰਦੇ ਫਿਰ ਜਿਹੜੀ ਯਾਦ ਰੱਖਣ ਵਾਲੀ ਚੀਜ਼ ਸੀ ਨਾ, ਇਹ ਤਿੰਨ ਗੱਲਾਂ ਤੇ ਇਹਨੇ ਯਾਦ ਰੱਖੀਆਂ, ਖਾਣਾ, ਪੀਣਾ ਤੇ ਸੌਣਾ ਤੇ ਹੱਸਣਾ। ਇਹ ਤਿੰਨ ਗੱਲਾਂ ਯਾਦ ਰੱਖ ਲਈਆਂ ਨੇ ਬਸ, ਇਹਨਾਂ ਤਿੰਨਾਂ ਤੇ ਹੀ ਸਿਮਟ ਕੇ ਰਹਿ ਗਿਆ ਹੈ। ਜਿਹੜੀ ਯਾਦ ਰੱਖਣ ਵਾਲੀ ਗੱਲ ਸੀ ਇਹਨੂੰ, ਉਸ ਨੂੰ ਭੁੱਲ ਗਏ, ਤਾਂ ਕਰਕੇ ਖੁਆਰ ਹੋਏ, ਤਾਂ ਇਹ ਦੁੱਖ ਭੋਗ ਰਿਹਾ। ਆਪਾਂ ਗੱਲ ਕਰਦੇ ਹਾਂ ਜੂਨੀਆਂ ਮਾੜੀਆਂ ਨਹੀਂ, ਇਹ ਬੰਦੇ ਦੇ ਕਰਮ ਮਾੜੇ ਹੋ ਗਏ, ਇਹ ਤਿੰਨਾਂ ਕਰਮਾਂ 'ਚ ਹੀ ਉਲਝ ਕੇ ਰਹਿ ਗਿਆ ਸਾਰੀ ਉਮਰ। ਉਮਰ ਜਿੰਨੀ ਵੀ ਸੀ, ਭਾਵੇਂ ਲੱਖਾਂ ਸਾਲਾਂ ਦੀ ਸੀ, ਭਾਵੇਂ ਹਜ਼ਾਰਾਂ ਸਾਲਾਂ ਦੀ ਸੀ, ਭਾਵੇਂ ਅੱਜ 100 ਸਾਲ ਦੀ ਹੈ, ਜਦੋਂ ਦੇ ਸੰਸਾਰ ਪੈਦਾ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਦੋਂ ਤੋਂ ਲੈ ਕੇ ਇਨਸਾਨ ਦੀ ਗੱਲ ਚੱਲਦੀ ਆ ਰਹੀ ਹੈ। ਹੁਣ ਕਦੇ 84 ਲੱਖ ਜੂਨ ਨੂੰ ਕਿਸੇ ਸਾਧੂ ਸੰਤ ਮਹਾਂਪੁਰਸ਼ ਨੇ ਉਪਦੇਸ਼ ਦਿੱਤਾ? ਕਿਸੇ ਧਾਰਮਿਕ ਗ੍ਰੰਥ ਨੇ, ਦੁਨੀਆ ਦੇ ਨੇ ਉਪਦੇਸ਼ ਦਿੱਤਾ? ਫਿਰ ਜਿਹੜਾ ਭਟਕਿਆ ਹੋਇਆ ਇਨਸਾਨ ਸੀ, ਜਿਹਨੂੰ ਅਸੀਂ ਬਹੁਤ ਚੰਗੀ ਜੂਨੀ ਕਹਿੰਦੇ ਹਾਂ, ਮੈਂ ਕਹਿੰਦਾ ਇਹਦੇ ਨਾਲੋਂ ਘਟੀਆ ਜੂਨੀ ਹੈ ਹੀ ਕੋਈ ਨਹੀਂ। ਸਤਯੁਗ ਤੋਂ ਲੈ ਕੇ ਅੱਜ ਤੱਕ, ਔਰ ਜਿਨ੍ਹਾਂ ਨੂੰ ਇਸ ਗੱਲ ਦੀ ਸੋਝੀ ਆ ਗਈ, ਇਹ ਚੌਥੀ ਗੱਲ ਦੀ, ਉਹਨਾਂ ਦਾ ਜੀਵਨ ਸਫਲ ਹੋ ਗਿਆ। ਉਹਨਾਂ ਦਾ ਜੀਵਨ ਸਫਲ ਹੋ ਗਿਆ। ਚੌਥੀ ਗੱਲ ਕਿਹੜੀ ਸੀ? ਮਰਨਾ। ਤੇ ਮੌਤ ਤੋਂ ਤੇ ਊਂ ਹੀ ਡਰ ਲੱਗਦਾ, ਯਾਦ ਇਹਨੂੰ ਕੌਣ ਕਰੂਗਾ? ਮੌਤ ਤੋਂ ਤਾਂ ਡਰ ਊਂ ਹੀ ਲੱਗਦਾ, ਯਾਦ ਇਹਨੂੰ ਕੌਣ ਕਰੂਗਾ? ਜਿੱਥੋਂ ਡਰ ਲੱਗਦਾ ਹੋਵੇ, ਉਧਰ ਨੂੰ ਕੌਣ, ਕਿੱਥੇ ਕੋਈ ਜਾਂਦਾ ਬੰਦਾ? ਨਹੀਂ ਜਾਂਦਾ।
ਇਸ ਕਰਕੇ ਅਸੀਂ ਮਰਨਾ ਭੁੱਲ ਗਏ। ਤੇ ਜਿੰਨਾ ਚਿਰ ਮਰਨਾ ਹੀ ਯਾਦ ਨਹੀਂ, ਸੱਚ ਜਾਣਿਓ, ਓਨਾ ਚਿਰ ਉਹਨਾਂ ਤਿੰਨਾਂ ਚੀਜ਼ਾਂ 'ਚ ਹੀ ਉਲਝਿਆ ਰਹੂਗਾ ਸੰਸਾਰ। ਖਾਸ ਕਰਕੇ ਮਨੁੱਖ ਦੀ ਗੱਲ ਕਰ ਰਹੇ ਹਾਂ ਆਪਾਂ, ਪਸ਼ੂਆਂ ਦੀ ਨਹੀਂ ਗੱਲ, 84 ਲੱਖ ਜੂਨ ਦੀ ਨਹੀਂ ਕਰ ਰਹੇ। ਦੁਨੀਆ ਸੁਖੀ ਨੇ ਸਾਰੀਆਂ, ਕੇਵਲ ਮਨੁੱਖ ਦੁੱਖ ਹੈ, ਮਨੁੱਖ ਨੂੰ ਹੀ ਦੁੱਖ ਹੈ। ਦੁੱਖ ਹੈ ਨਹੀਂ ਸੀ ਇਹਨੂੰ, ਜੀਵਨ ਸੀ ਇਹਨੂੰ ਆਨੰਦਮਈ ਮਿਲਿਆ। ਆਨੰਦ ਵਿੱਚੋਂ ਆਇਆ ਸੀ ਤੇ ਆਨੰਦ ਦੀ ਭਾਲ ਕਰਦਾ ਕਰਦਾ ਦੁਖੀ ਹੋ ਗਿਆ, ਆਨੰਦ ਨੂੰ ਭੁੱਲ ਗਿਆ। ਜਿਹੜਾ ਅਕਾਲ ਪੁਰਖ ਨੇ ਆਨੰਦ ਦਿੱਤਾ ਸੀ ਇਹਨਾਂ ਨੂੰ, ਹੁਣ ਉਹ ਆਨੰਦ ਕਿਹੜਾ ਸੀ? ਪਰ ਥੋੜ੍ਹੀ ਜਿਹੀ ਵਿਚਾਰ ਕਰੀਏ। ਮਾਤਾ ਦੇ ਗਰਭ ਵਿੱਚ ਇਹ ਜੀਵ ਬੜਾ ਆਨੰਦ ਸੀਗਾ, ਆਨੰਦ, ਬਿਲਕੁਲ ਆਨੰਦ ਸੀ। ਦੇਖੋ ਦੁੱਖ ਉੱਥੇ ਕਿੰਨਾ ਸੀ ਤੇ ਆਨੰਦ ਕਿੰਨਾ ਸੀ। ਦੁੱਖ ਵੀ ਬਹੁਤ ਜ਼ਿਆਦਾ ਸੀ ਉੱਥੇ ਇਹਨੂੰ ਤੇ ਆਨੰਦ ਵੀ ਰੱਜ ਕੇ ਸੀ ਇਹਨੂੰ। ਦੁੱਖ ਕਿਸ ਚੀਜ਼ ਦਾ, ਇਸ ਤਰ੍ਹਾਂ ਦੀ ਵਿਚਾਰ ਕਰੀਏ ਆਪਾਂ। ਦੁੱਖ ਤੇ ਸੀ ਇਹਨੂੰ ਇਸ ਗੱਲ ਦਾ ਕਿ ਪੁੱਠਾ ਮਾਤਾ ਦੇ ਗਰਭ ਵਿੱਚ ਪੁੱਠਾ ਲਟਕਦਾ ਸੀ। ਇਹਦੇ ਦੁੱਖ ਬਹੁਤ ਵੱਡਾ ਦੁੱਖ ਆ। ਪੁਲਿਸ ਵਾਲੇ ਕਦੇ ਚੋਰ ਦਾ ਨਾ ਮੰਨੇ, ਚੋਰੀ ਕੀਤੀ ਹੋਈ ਜਾਂ ਕੋਈ ਵੀ ਗੁਨਾਹ ਕੀਤਾ ਨਾ ਮੰਨੇ, ਤੇ ਪੁਲਿਸ ਵਾਲੇ ਪੁੱਠਾ ਲਟਕਾ ਦਿੰਦੇ ਆ। ਫਿਰ ਕਿਉਂ ਮੰਨਦਾ ਹੈ? ਜਿਹੜਾ ਸਾਡੇ ਖੂਨ ਦਾ ਸਰਕਲ ਹੈ ਨਾ, ਦੌਰਾ ਹੈ, ਉਹ ਫਿਰ ਥੱਲੇ ਨੂੰ ਉਤਰਨਾ ਸ਼ੁਰੂ ਹੋ ਜਾਂਦਾ ਹੈ। ਹੁਣ ਸਾਡੇ ਦਿਮਾਗ ਤੋਂ ਉੱਪਰ ਤੋਂ ਨਹੀਂ ਜਾਂਦਾ ਸਰਕਲ, ਉੱਪਰ ਤੋਂ ਥੱਲੇ ਨੂੰ ਆਉਂਦਾ ਹੈ, ਪੈਰਾਂ ਤੱਕ ਆਉਂਦਾ ਹੈ। ਤੇ ਜਦੋਂ ਮੂਧਾ ਹੋ ਜਾਊਗਾ ਇਨਸਾਨ, ਪੁੱਠਾ ਹੋ ਜਾਊਗਾ, ਤੇ ਸਿਰ ਵੱਲ ਆਉਣਾ ਹੋ ਜਾਊਗਾ। ਆਉਣਾ ਥੱਲੇ ਹੀ ਹੈ ਇਹਨੇ। ਆਉਣਾ ਥੱਲੇ ਕਿਉਂ ਆਉਂਦਾ, ਇਹ ਵੀ ਥੋੜ੍ਹੀ ਵਿਚਾਰ ਕਰ ਲਈਏ, ਕਿਉਂਕਿ ਨਿੱਕੀ ਨਿੱਕੀ ਗੋਲੀ ਗੱਲ ਨੂੰ ਸਮਝ ਲਈਏ ਤੇ ਸਮਝ ਸੌਖੀ ਆ ਜਾਂਦੀ। ਖੂਨ ਥੱਲੇ ਨੂੰ ਕਿਉਂ ਆਉਂਦਾ ਹੈ? ਹਰ ਚੀਜ਼ ਸੰਸਾਰ ਦੀ ਪਿਆਰਿਓ ਆਪੋ ਆਪਣੇ ਮੂਲ ਵਿੱਚ ਮਿਲਦੀ ਹੈ। ਬੰਦੇ ਨੂੰ ਚੰਗੀ ਨਹੀਂ, ਜਿਹੜਾ ਆਪਣੇ ਮੂਲ ਨੂੰ ਮਿਲਣਾ ਚਾਹੁੰਦਾ ਹੈ ਉਹ ਬੰਦੇ ਨਾਲੋਂ ਚੰਗਾ ਨਹੀਂ? ਹੁਣ ਮੂਲ ਇਹਦਾ ਕੀ ਸੀ ਖੂਨ ਦਾ? ਪਿਆਰਿਓ, ਹਰ ਚੀਜ਼ ਜਿਹੜੀ ਆ, ਜਿਸ ਤਰ੍ਹਾਂ ਆਪਾਂ ਉਦਾਹਰਨ ਵਾਸਤੇ ਸਮਝ ਲੈਂਦੇ ਹਾਂ ਗੱਲ ਨੂੰ, ਨਦੀਆਂ ਨਾਲੀਆਂ ਅਨੇਕ ਵਗਦੀਆਂ ਨੇ। 999 ਨਦੀਆਂ ਤਾਂ ਕੱਲੀ ਗੰਗਾ ਦੇ ਵਿੱਚੋਂ ਹੀ ਨਿਕਲਦੀਆਂ ਨੇ।
ਜਿਨ੍ਹਾਂ ਤੇ ਮੰਦਰ ਬਣੇ ਹੋਏ ਆ। ਉੱਦਾਂ ਪਤਾ ਨਹੀਂ ਕਿੰਨੀਆਂ ਕੁ ਨਿਕਲਦੀਆਂ ਨੇ, ਜਿਨ੍ਹਾਂ ਤੇ ਮੰਦਰ ਬਣੇ ਹੋਏ ਨਾ, ਰੱਬ ਦੇ ਥਾਂ ਬਣੇ ਹੋਏ ਆ, ਪੂਜਾ ਦੇ ਥਾਂ ਬਣੇ ਹੋਏ ਆ। ਕੱਲੀ ਗੰਗਾ ਤੇ 999 ਨਦੀਆਂ ਨੇ ਪਿਆਰਿਓ। ਉਹ ਜਾਂਦੀਆਂ ਕਿੱਧਰ ਨੂੰ? ਆਪਣੇ ਮੂਲ ਨੂੰ। ਮੂਲ ਕਿੱਧਰ ਹੈ? ਸਮੁੰਦਰ। ਤੇ ਖੂਨ ਕੀ ਆ? ਪਾਣੀ। ਖੂਨ ਕੀ ਆ? ਪਾਣੀ। ਇਹਨੇ ਵੀ ਕਿੱਧਰ ਜਾਣਾ? ਇਹਨੇ ਵੀ ਥੱਲੇ ਨੂੰ ਜਾਣਾ। ਥੱਲੇ ਨੂੰ ਕਿਉਂ ਗਿਆ? ਖੂਨ ਬਣਿਆ ਕਿੱਥੋਂ? ਬਹੁਤ ਵਿਚਾਰ ਵਾਲੀ ਗੱਲ, ਫਿਰ ਧਿਆਨ ਨਾਲ ਸੁਣਿਓ। ਖੂਨ ਥੱਲੇ ਨੂੰ ਕਿਉਂ ਗਿਆ? ਇੱਕ ਤਾਂ ਪਾਣੀ ਦਾ ਤੱਤ ਸੀਗਾ ਇਹ, ਤਾਂ ਆਪਣੇ ਮੂਲ ਵੱਲ ਸਮੁੰਦਰ ਨੂੰ ਗਿਆ। ਦੂਜਾ ਇਹਦਾ ਮੂਲ ਇੱਕ ਹੋਰ ਸੀਗਾ। ਇਹ ਖੂਨ ਬਣਿਆ ਕਿੱਥੋਂ? ਬਣਿਆ ਵੀ ਇਹ ਧਰਤੀ ਵਿੱਚੋਂ। ਤੁਸੀਂ ਕਹੋਗੇ ਹੁਣ ਧਰਤੀ ਵਿੱਚੋਂ ਖੂਨ ਕਿਤੇ ਨਿਕਲਦਾ ਹੈ? ਹਾਂ, ਨਿਕਲਦਾ ਹੈ। ਜੇ ਧਿਆਨ ਨਾਲ ਸਮਝੋਗੇ ਤੁਹਾਨੂੰ ਹੁਣੇ ਤਾਂ ਪਤਾ ਲੱਗ ਜੂਗਾ ਵੀ ਧਰਤੀ ਵਿੱਚੋਂ ਖੂਨ ਨਿਕਲਦਾ ਹੈ, ਹੋਰ ਕਿਤੇ ਖੂਨ ਨਹੀਂ ਆਉਂਦਾ, ਤਾਂ ਥੱਲੇ ਨੂੰ ਜਾਂਦਾ ਹੈ ਖੂਨ। ਧਰਤੀ ਵਿੱਚੋਂ ਖੂਨ ਕਿਵੇਂ ਨਿਕਲਿਆ? ਅਸੀਂ ਜੋ ਅਨਾਜ ਬੀਜਦੇ ਹਾਂ, ਉਹ ਕਿੱਥੋਂ ਪੈਦਾ ਹੁੰਦਾ ਹੈ? ਧਰਤੀ ਵਿੱਚੋਂ। ਉਸ ਅਨਾਜ ਨੂੰ ਫਿਰ ਅਸੀਂ ਕੀ ਕਰਦੇ ਹਾਂ? ਇਕੱਠਾ ਕਰਕੇ ਪੀਹ ਕੇ ਖਾਂਦੇ ਹਾਂ। ਤੇ ਖਾਣ ਦੇ ਨਾਲ ਕੀ ਹੁੰਦਾ ਹੈ? ਖੂਨ ਬਣਦਾ ਹੈ। ਤੇ ਮੂਲ ਕੀ ਹੋਇਆ? ਮਿੱਟੀ ਹੋਈ ਨਾ, ਧਰਤੀ ਹੋਈ ਨਾ। ਮਿੱਟੀ ਤੋਂ ਸਾਰਾ ਸੰਸਾਰ ਬਣਿਆ। ਸਾਰਾ ਸੰਸਾਰ, ਇਕੱਲਾ ਬੰਦਾ ਨਹੀਂ, ਸਾਰਾ ਸੰਸਾਰ ਮਿੱਟੀ ਤੋਂ ਬਣਿਆ। ਇੱਕ ਦਿਨ ਇਹਨੇ ਮਿੱਟੀ ਹੋ ਜਾਣਾ। ਕੁਝ ਸਮਾਂ ਪੈ ਕੇ ਜਿੰਨੀ ਕੁ ਪਾਤਸ਼ਾਹ ਨੇ ਇਹਨੂੰ ਸਵਾਸਾਂ ਦੀ ਪੂੰਜੀ ਬਖਸ਼ ਕੀਤੀ, ਉਸ ਪੂੰਜੀ ਨੂੰ ਖਰਚ ਕੇ ਫਿਰ ਓਨਾ ਚਿਰ ਬੰਦਾ ਬਾਹਰੋਂ ਨਹੀਂ ਮੁੜਦਾ ਜਿੰਨਾ ਚਿਰ ਉਹਦੇ ਕੋਲ ਪੈਸੇ ਨਹੀਂ ਮੁੱਕਦੇ। ਓਨਾ ਚਿਰ ਬੰਦਾ ਆਪਣੇ ਘਰ ਨੂੰ ਬਹੁਤ ਔਖਾ ਮੁੜਦਾ ਹੈ ਜਿੰਨਾ ਚਿਰ ਉਹਦੇ ਕੋਲ ਪੈਸੇ। ਯਾਤਰਾ ਤੇ ਜਾਂਦੇ ਜੇ, ਆਪਾਂ ਸਾਰੇ ਜਾਂਦੇ ਯਾਤਰਾ ਤੇ, ਉੱਥੋਂ ਆਉਣ ਨੂੰ ਜੀਅ ਨਹੀਂ ਕਰਦਾ। ਉੱਥੋਂ ਦੇ ਰੰਗ ਤਮਾਸ਼ੇ ਦੇਖ ਕੇ, ਆਨੰਦ ਦੇਖ ਕੇ, ਮੌਜਾਂ ਦੇਖ ਕੇ ਉੱਥੋਂ ਆਉਣ ਨੂੰ ਜੀਅ ਨਹੀਂ ਕਰਦਾ। ਤੇ ਜਦੋਂ ਜੇਬ ਚੋਂ ਪੈਸੇ ਮੁੱਕ ਜਾਣ, ਫਿਰ ਬੰਦਾ ਸੋਚਦਾ ਹੁਣ ਕਿਰਾਇਆ ਰਹਿ ਗਿਆ ਹੈ ਤੇ ਚੱਲੀਏ ਹੁਣ ਘਰ ਨੂੰ, ਹੁਣ ਤਾਂ ਖਰਚਣ ਜੋਗੇ ਪੈਸੇ ਨਹੀਂ ਆਪਣੇ ਕੋਲ ਰਹੇ। ਮਜਬੂਰ ਹੋ ਕੇ ਘਰ ਨੂੰ ਆਉਂਦਾ ਨਾ। ਇਹ ਬੰਦਾ ਇਨਸਾਨ ਵੀ ਮਜਬੂਰ ਹੋ ਕੇ ਆਪਣੀ ਸਵਾਸਾਂ ਦੀ ਪੂੰਜੀ ਨੂੰ ਖਰਚ ਕੇ ਮਜਬੂਰ ਹੋ ਕੇ ਜਾਣਾ ਨਹੀਂ ਚਾਹੁੰਦਾ ਇਹ।
ਜਾਣਾ ਨਹੀਂ ਚਾਹੁੰਦਾ। ਆਪਾਂ ਪਹਿਲਾਂ ਹੀ ਗੱਲ ਸ਼ੁਰੂ ਇੱਥੋਂ ਕੀਤੀ ਸੀ ਅੱਜ ਕਿ ਜਿਹੜੀ ਚੀਜ਼ ਇਹਨੂੰ ਯਾਦ ਰੱਖਣੀ ਚਾਹੀਦੀ ਸੀ, ਉਸ ਚੀਜ਼ ਨੂੰ ਇਹ ਭੁੱਲ ਗਿਆ, ਮਰਨ ਮੌਤ ਨੂੰ। ਤੇ ਪਾਤਸ਼ਾਹ ਨੇ ਸਾਨੂੰ ਕੀ ਕਿਹਾ ਭਲਾ ਇਹਦੇ ਬਾਰੇ? ਇਹਦੇ ਬਾਰੇ ਪਾਤਸ਼ਾਹ ਨੇ ਭਲਾ ਸਾਨੂੰ ਕੀ ਕਿਹਾ? ਪਾਤਸ਼ਾਹ ਕਹਿੰਦੇ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਮੌਤ ਨੂੰ ਕੌਣ ਕਬੂਲ ਕਰਦਾ ਕੋਈ? ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ ਮੌਤ ਨੂੰ ਕਬੂਲ। ਹਾਂ, ਇੱਕ ਗੱਲ ਵੱਖਰੀ ਹੈ, ਜਿਹੜੇ ਗੁਰੂ ਵਰਗੇ ਹੋ ਜਾਂਦੇ ਆ, ਖੁਦ ਖੁਦਾ ਵਰਗੇ ਹੋ ਜਾਂਦੇ ਆ, ਉਹ ਮੌਤ ਨੂੰ ਸੱਦਦੇ ਆ। ਅੱਜ ਕੀਰਤਨ ਸੋਹਲਾ ਪੜ੍ਹਦੇ ਰਾਤ ਨੂੰ, ਉਹਦੇ ਵਿੱਚ ਸਭ ਪਿੱਛੇ ਜਾ ਕੇ ਪਾਤਸ਼ਾਹ ਨੇ ਇੱਕ ਗੱਲ ਕਹੀ ਸਾਨੂੰ। ਉਹ ਕਹਿੰਦੇ, ਪਾਤਸ਼ਾਹ ਜੀ, ਜਿਹੜੇ ਦਿਨ ਆ ਦੁਨੀਆ ਤੇ ਮੈਂ ਦੇਖਦਾ ਹਾਂ ਆਉਣ ਜਾਣ ਵਾਲੇ, ਆ ਤੇ ਮੈਂ ਗਿਆ, ਹੁਣ ਜਾਣ ਦਾ ਮੇਰਾ ਸਮਾਂ ਕਿਹੜਾ ਹੈ? ਉਹ ਕਹਿੰਦੇ, ਦੱਸੋ ਮੈਨੂੰ ਜਾਣ ਦਾ ਮੇਰਾ ਸਮਾਂ ਕਿਹੜਾ ਹੈ? ਮੈਂ ਖੁਸ਼ ਹੋ ਕੇ ਜਾਵਾਂ, ਮੈਂ ਖੁਸ਼ ਹੋ ਕੇ ਜਾਵਾਂ, ਰੋ ਕੇ ਨਾ ਜਾਵਾਂ। ਅਸੀਂ ਮੌਤ ਨੂੰ ਦੇਖ ਕੇ ਰੋਂਦੇ ਹਾਂ, ਡਰਦੇ ਹਾਂ, ਰੋਂਦੇ ਹਾਂ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਪਾਤਸ਼ਾਹ ਮੈਨੂੰ ਦੱਸ ਵੀ ਇਹ ਦਿਨ ਮੇਰੇ ਤੇ ਕਦੋਂ ਆਉਣਗੇ? ਆਉਣੇ ਤਾਂ ਸਭ ਤੇ ਨਾ, ਤੇ ਇੱਕ ਬੰਦਾ ਉਡੀਕਦਾ ਹੈ ਵੀ ਇਹ ਦੱਸੋ ਮੇਰੇ ਤੇ ਦਿਨ ਕਦੋਂ ਆਉਣਗੇ, ਕਦੋਂ ਮੈਨੂੰ ਮੌਤ ਲੈਣ ਵਾਸਤੇ ਆਊਗੀ। ਅੱਜ ਜਿਹੜੇ ਸ਼ਹੀਦਾਂ ਸਿੰਘਾਂ ਦੀ ਤੁਸੀਂ ਪੂਜਾ ਕਰਦੇ ਪਿਆਰਿਓ, ਇਹਨਾਂ ਨੂੰ ਮੌਤ ਨੂੰ ਗਲਵੱਕੜੀਆਂ ਪਾਈਆਂ ਇਹਨਾਂ ਨੇ। ਪਤਾ ਸੀ ਜਾਣਾ ਆ, ਤੇ ਜਦੋਂ ਜਾਣਾ ਤੇ ਤਿਆਰੀ, ਜਦੋਂ ਜਾਣਾ ਹੋਵੇ ਤੇ ਬੰਦਾ ਤਿਆਰੀ ਕਰਕੇ ਰੱਖਦਾ ਨਾ। ਕਿਤੇ ਤੀਰਥ ਯਾਤਰਾ ਤੇ ਜਾਣਾ, ਕਿਤੇ ਵੀ ਯਾਤਰਾ ਤੇ ਜਾਣਾ ਤੇ ਬੰਦਾ ਤਿਆਰੀ ਕਰਦਾ ਨਾ ਵੀ ਆਹ ਵੀ ਸਮਾਨ ਬੰਨ੍ਹ ਲਓ ਤੇ ਆਹ ਵੀ ਸਮਾਨ ਬੰਨ੍ਹ ਲਓ ਤੇ ਆਹ ਵੀ ਲੈ ਲਓ ਤੇ ਆਹ ਵੀ ਖਰਚਣ ਵਾਸਤੇ, ਖਾਣ ਪੀਣ ਵਾਸਤੇ ਲੈ ਲਓ। ਪਰ ਜਿੱਥੇ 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 ਲੰਬੀ ਵਾਟ ਤੇ ਨੇ ਜਾਣਾ ਹੈ, ਜਿਸ ਲੰਬੀ ਵਾਟ ਤੇ ਜਾਣਾ ਨੇ, ਔਰ ਜਿਸ ਯਾਤਰਾ ਤੋਂ ਮੁੜ ਕੇ ਵਾਪਸ ਨਹੀਂ ਆਉਣਾ, ਯਾਤਰਾ ਪੂਰੀ ਹੋ ਕੇ ਹੀ ਰੁਕਣਾ ਹੈ, ਰੁਕਣਾ ਨਹੀਂ। ਇੰਨੀ ਲੰਮੀ ਯਾਤਰਾ, ਉਹ ਕਿਹੜੀ ਲੰਮੀ ਯਾਤਰਾ? ਪਿਆਰਿਓ, ਸਾਡੇ ਹਿੰਦੂ ਵੀਰਾਂ ਨੇ ਤਾਂ ਉਸ ਨੂੰ 365 ਦਿਨਾਂ ਵਿੱਚ ਵੰਡਤਾ, ਸਾਲ ਇੱਕ ਇੱਕ ਵਿੱਚ ਵੰਡਤਾ। ਵੀ ਜਦੋਂ ਬੰਦਾ ਮਰਦਾ ਨਾ, ਤੋ 365 ਦਿਨਾਂ ਭਾਵ ਇੱਕ ਸਾਲ ਵਿੱਚ ਧਰਮਰਾਜ ਦੇ ਕੋਲ ਪਹੁੰਚਦਾ ਹੈ, ਇੱਕ ਸਾਲ ਵਿੱਚ। ਪਾਤਸ਼ਾਹ ਨੇ ਸਾਨੂੰ ਸਾਲਾਂ ਦੇ ਨਾਲ ਨਹੀਂ ਜੋੜਿਆ, ਸਮੇਂ ਦੇ ਨਾਲ ਨਹੀਂ ਜੋੜਿਆ।
ਸਮੇਂ ਨਾਲ ਨਹੀਂ ਜੋੜਿਆ, ਉਹਨਾਂ ਨੇ ਸਾਨੂੰ ਪੈਂਡੇ ਦੇ ਨਾਲ ਜੋੜਿਆ। ਪੈਂਡੇ ਦੇ ਨਾਲ ਕਿੰਨਾ ਲੰਮਾ ਪੈਂਡਾ ਹੈ। ਜਿਹ ਮਾਰਗ ਗਨੇ ਜਾਹਿ ਨਾ ਕੋਸਾ, ਜਿਸ ਮਾਰਗ ਦੇ ਕੋਹ ਗਿਣੇ ਨਹੀਂ ਜਾ ਸਕਦੇ, ਇੰਨਾ ਦੂਰ। ਪੰਡਤ ਵੀਰ ਨੂੰ ਕਿਹਾ, ਪੰਡਤ ਜੀ, ਤੁਸੀਂ ਆਹ ਜਿਹੜਾ ਕਹਿੰਦੇ ਨਾ 350 ਦਿਨ, 65 ਦਿਨ, ਇੱਕ ਸਾਲ, ਕਹਿੰਦੇ ਸਾਲ ਦੀ ਗੱਲ ਨਹੀਂ, ਉਹਦੇ ਦੂਰ ਹੀ ਇੰਨਾ ਹੈ ਵੀ ਸਾਲਾਂ ਦੀ ਕਿਹੜੀ ਗੱਲ ਹੋਈ, ਇੰਨੀ ਦੂਰ ਉਹਦੇ ਕੋਹ ਗਿਣਦੇ ਔਖੇ ਆ। ਤੁਸੀਂ ਇੱਕ ਸਾਲ ਦੇ ਵਿੱਚ ਉਹਨੂੰ ਸਮੇਟ ਦਿੱਤਾ। ਇੱਕ ਗੱਲ ਹੋਰ ਵੀ ਤਾਂ ਕਹਿ ਦੇਵਾਂ, ਇਹ ਸਾਲ ਉਹਨਾਂ ਨੂੰ, ਸਮਾਂ ਉਹਨਾਂ ਨੂੰ ਲੱਗਦਾ ਏ ਜਿਹੜੇ ਸਾਡੇ ਵਰਗੇ ਰੱਬ ਤੋਂ ਟੁੱਟੇ ਹੋਏ ਮਨਮੁਖ ਨੇ। ਇਹ ਸਮਾਂ ਉਹਨਾਂ ਵਾਸਤੇ ਆ। ਤੇ ਸਮਾਂ ਕਿਹਨਾਂ ਵਾਸਤੇ ਨਹੀਂ ਗਾ, ਉਹ ਵੀ ਥੋੜ੍ਹਾ ਸੁਣ ਲਿਓ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਮਹਾਰਾਜ ਸਮੇਂ ਦੇ ਟਾਈਮ ਤੇ ਨਾ ਇੱਕ ਪੰਡਤ ਵਿਦਵਾਨ ਕਥਾ ਕਰਨ ਵਾਸਤੇ ਦਰਬਾਰ ਵਿੱਚ ਆ ਗਿਆ। ਆਹ ਗੱਲ ਉੱਥੇ ਉਹਨੇ ਦੁਹਰਾਈ ਵੀ 365 ਦਿਨ ਲੱਗਦੇ ਆ ਧਰਮਰਾਜ ਦੇ ਤੱਕ ਪਹੁੰਚਣ ਨੂੰ। ਇੱਕ ਸਿੱਖ ਉੱਠਿਆ, ਉਹਨੇ ਕਿਹਾ, ਪੰਡਤ ਜੀ, ਕਿਉਂ ਝੂਠ ਬੋਲਦੇ ਜੀ? ਦੇਖੋ ਅਵਸਥਾ, ਕਹਿੰਦਾ, ਕਿਉਂ ਝੂਠ ਬੋਲਦੇ ਜੋ? ਉਹ ਕਹਿੰਦਾ, ਝੂਠ ਕੀ ਹੈ ਇਹਦੇ ਵਿੱਚ? ਇਹ ਸਾਡੇ ਸ਼ਾਸਤਰ ਕਹਿੰਦੇ ਆ। ਕਿਉਂਕਿ ਉਹ ਸ਼ਾਸਤਰਾਂ ਦੀ ਗੱਲ ਕਰਦਾ ਸੀ ਨਾ, ਆਪਣੇ ਜੀਵਨ ਦੀ ਪ੍ਰੈਕਟੀਕਲ ਨਹੀਂ ਸੀ ਗੱਲ ਕਰਦਾ ਉਹ। ਉਹ ਸ਼ਾਸਤਰਾਂ ਦੀ ਗੱਲ ਕਰਦਾ ਸੀ, ਧਾਰਮਿਕ ਗ੍ਰੰਥਾਂ ਦੀ, ਵੇਦਾਂ ਸ਼ਾਸਤਰਾਂ ਦੀ ਗੱਲ ਕਰਦਾ ਸੀ। ਉਹਦੇ ਵਿੱਚ ਲਿਖਿਆ ਸੀ। ਉਹ ਕਹਿੰਦੇ ਸਾਡੇ ਧਰਮ ਗ੍ਰੰਥਾਂ ਵਿੱਚ ਲਿਖਿਆ ਹੋਇਆ। ਉਹ ਕਹਿੰਦੇ ਤੁਸੀਂ 365 ਦਿਨ ਕਹਿਣ ਡਏ ਜੇ, ਮੈਂ ਪੰਜਾਂ ਚੌਂ ਦਿਨਾਂ ਵਿੱਚ ਚਲੇ ਜਾਊਂਗਾ ਮੈਂ ਤਾਂ। ਲਾਗੇ ਹੋਰ ਸਿੱਖ ਬੈਠਾ ਸੀ, ਉਹ ਕਹਿੰਦਾ 5-4 ਦਿਨ, ਉੱਥੇ ਇੱਕ ਦਿਨ ਵੀ ਨਹੀਂ ਲੱਗਦਾ, ਉੱਥੇ ਤੇ ਇੱਕ ਦਿਨ ਵੀ ਨਹੀਂ ਜਾਣ ਨੂੰ ਲੱਗਦਾ। ਤੀਜੇ ਨੇ ਹੋਰ ਨੇੜੇ ਲਾਤੀ ਗੱਲ। ਉਹ ਕਹਿੰਦੇ ਦਿਨ ਤੇ ਬਹੁਤ ਵੱਡਾ ਏ, ਦਿਨ ਤੇ ਬਹੁਤ ਵੱਡਾ ਏ, ਉੱਥੇ ਪਲਾਂ 'ਚ ਬੰਦਾ ਚਲੇ ਜਾਂਦਾ ਏ, ਉੱਥੇ ਪਲਾਂ 'ਚ ਚਲੇ ਜਾਂਦਾ ਏ, ਭਾਵ ਮਿੰਟਾਂ ਸਕਿੰਟਾਂ ਚਲੇ ਜਾਂਦਾ ਏ।
ਹੁਣ ਪਹਿਲਾਂ ਤਾਂ ਪੰਡਤ ਨੂੰ ਸਿੱਖ ਕਹਿੰਦੇ ਸੀ ਵੀ ਤੂੰ ਝੂਠ ਬੋਲਦਾ ਹੈ। ਮੁੜ ਕੇ ਪੰਡਤ ਕਹਿਣ ਲੱਗ ਗਿਆ ਵੀ ਤੁਸੀਂ ਝੂਠ ਬੋਲਦੇ, ਧਾਰਮਿਕ ਗ੍ਰੰਥ ਝੂਠੇ ਥੋੜ੍ਹੇ ਹੋ ਸਕਦੇ ਆ। ਆਖਰ ਫੈਸਲਾ ਕਿੱਥੇ ਜਾ ਕੇ ਹੁੰਦਾ? ਹਾਈ ਕੋਰਟ ਜਾ ਕੇ ਹੁੰਦਾ ਨਾ, ਜੱਜ ਦੇ ਕੋਲ ਜਾ ਕੇ ਹੁੰਦਾ। ਜੱਜ ਮੌਕੇ ਦਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸੀ ਮੌਕੇ ਦੇ। ਪੁੱਛਿਆ, ਮਹਾਰਾਜ ਤੁਸੀਂ ਦੱਸੋ, ਤੁਸੀਂ ਦੱਸੋ ਕਿੰਨੇ ਚਿਰ 'ਚ ਪਹੁੰਚ ਸਕਦਾ ਹੈ? ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੋ ਪਿਛਲੇ ਸਿੱਖ ਨੇ ਕਿਹਾ ਨਾ, ਬਾਅਦ ਵਾਲੇ ਸਿੱਖ ਨੇ ਕਿਹਾ, ਇਹ ਸੱਚ ਹੈ। ਜਦੋਂ ਗੁਰੂ ਦੇ ਨਜ਼ਦੀਕ ਇੰਨਾ ਕੁ ਬੰਦਾ ਹੋ ਜਾਂਦਾ ਰੱਬ ਦਾ ਨਾਮ ਲੈ ਕੇ, ਉਹ ਅੱਖ ਮੀਟਣ ਦੇ ਨਾਲ ਹੀ ਚਲੇ ਜਾਂਦਾ। ਧੰਨ ਗੁਰੂ ਨਾਨਕ ਸਾਹਿਬ ਨੇ ਅੱਖ ਮੀਟਣ ਦੇ ਨਾਲ ਹੀ ਕਹਿ ਦਿੱਤਾ। ਤੁਸੀਂ ਸੁਣਿਆ ਪਿਆਰੋ, ਜਿਸ ਗੁਰੂ ਦੀਆਂ ਆਪਾਂ ਕਥਾ ਕਹਾਣੀਆਂ ਕਰ ਰਹੇ ਨਾ, ਹੁਣ ਜਿੱਥੇ ਜਿੱਥੇ ਉੱਡਣ ਵਾਲੇ ਸਾਧੂ ਗੋਰਖ ਵਰਗੇ ਕਹਿੰਦੇ ਸਾਨੂੰ ਮਹੀਨਿਆਂ ਬੱਧੀ ਸਮਾਂ ਲੱਗ ਸਕਦਾ ਹੈ ਉੱਡ ਕੇ ਜਾਣ ਨੂੰ, ਧੰਨ ਗੁਰੂ ਨਾਨਕ ਸਾਹਿਬ ਜੀ ਅੱਖ ਮੀਟ ਕੇ ਅੱਖਾਂ ਖੋਲ੍ਹਣ ਦੇ ਤੱਕ ਹੀ ਉੱਥੇ ਪਹੁੰਚ ਗਏ। ਜਦੋਂ ਭਰਥਰੀ ਦਾ ਵਿਆਹ, ਉਦੋਂ ਦੀ ਗੱਲ ਕਰ ਰਿਹਾ ਮੈਂ। ਜਿਨ੍ਹਾਂ ਨੇ ਮੌਤ ਨੂੰ ਪਛਾਣ ਲਿਆ, ਤੇ ਆਪਾਂ ਕੱਲ੍ਹ ਵੀ ਗੱਲ ਕਰਦਾ, ਜਿਹਨੇ ਗੁਰੂ ਦੇ ਹੁਕਮ ਨੂੰ ਪਛਾਣ ਲਿਆ, ਗੁਰੂ ਦੀ ਆਗਿਆ ਵਿੱਚ ਹੋ ਗਿਆ, ਉਹਨੂੰ ਬਸ ਇੰਨਾ ਕੁ ਦੇਰ ਲੱਗਦਾ ਹੈ। ਉਹ ਤਾਂ ਮੌਤ ਨੂੰ ਕੋਲ ਹੀ, ਕੋਲ ਹੀ ਦੇਖਦੇ ਵੀ ਮੌਤ ਖੜੀ, ਕੋਲ ਖੜੀ ਹੈ। ਤੇ ਡਰਦਾ ਤਾਂ ਕੋਈ ਕੀ ਹੈ? ਹੁਣ ਛੋਟੀ ਜਿਹੀ ਇੱਕ ਉਦਾਹਰਨ ਦੇਵਾਂ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ, ਜਦੋਂ ਦੇਖਿਆ ਨਾ ਮੇਰਾ ਜਾਣ ਦਾ ਸਮਾਂ ਹੋ ਗਿਆ, ਪਰਿਵਾਰ ਨੂੰ ਇਕੱਠਾ ਕੀਤਾ ਵੀ ਮੈਂ ਤਾਂ ਚੱਲਿਆ ਫਿਰ, ਤੇ ਤੁਸੀਂ ਇੱਕ ਕੰਮ ਕਰਿਓ ਵੀ ਰੋਇਓ ਨਾ ਬਾਅਦ ਵਿੱਚ। ਪੁੱਛਿਆ ਕਿਉਂ? ਇੰਨਾ ਪਿਆਰ ਤੇ ਰੋਈਏ ਕਿਉਂ ਨਾ? ਕਹਿਣ ਲੱਗੇ, ਮੈਂ ਆਪਣੇ ਘਰ ਚੱਲਿਆ ਆਂ, ਮੈਂ ਆਪਣੇ ਘਰ ਚੱਲਿਆ ਆਂ, ਇਹ ਘਰ ਬੇਗਾਨਾ ਸੀ, ਇਹ ਹੁਣ ਤੁਹਾਡਾ ਹੈ, ਇਹ ਤੁਹਾਡਾ ਵੀ ਨਹੀਂ ਰਹਿਣਾ। ਮੈਂ ਆਪਣੇ ਘਰ ਚੱਲਿਆ ਆਂ, ਮੈਨੂੰ ਨਿਰੰਕਾਰ ਸਰੋਪਾ ਲੈ ਕੇ ਖੜਾ ਹੈ ਮੇਰੇ ਵਾਸਤੇ। ਮੈਂ ਕਰਮ ਇੰਨੇ ਕੁ ਚੰਗੇ ਕੀਤੇ ਆ, ਉਸ ਮਾਲਕ ਨਾਲ ਇੱਕ ਮਿੱਕ ਹੋ ਗਿਆ ਹੈ, ਉਹ ਮੇਰੇ ਵਾਸਤੇ, ਮੈਨੂੰ ਸ਼ਾਬਾਸ਼ ਦੇਣ ਵਾਸਤੇ ਮੇਰੇ ਵਾਸਤੇ ਸਰੋਪਾ ਲੈ ਕੇ ਖੜਾ ਹੈ।
ਜੇ ਨਾ ਯਕੀਨ ਹੋਵੇ ਨਾ ਵੀ ਆਪਣੇ ਕੋਲੋਂ ਕਹੀ ਜਾ ਰਿਹਾ, ਤਾਂ ਰਾਮਕਲੀ ਛੰਦ ਪੜ੍ਹ ਕੇ ਦੇਖ ਲਿਓ, ਰਾਮਕਲੀ ਛੰਦ ਪੜ੍ਹ ਕੇ ਦੇਖ ਲਿਓ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ। ਉਹ ਕਹਿੰਦੇ ਖੁਦ ਖੁਦਾ ਮੇਰੇ ਵਾਸਤੇ ਸਰੋਪਾ ਲੈ ਕੇ ਖੜਾ ਹੈ। ਜਿਹਨੂੰ ਇੰਨੀ ਵੱਡੀ ਸ਼ਾਬਾਸ਼ ਮਿਲਦੀ ਹੋਵੇ, ਸਰੋਪਾ ਮਿਲਦਾ ਹੋਵੇ, ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਤੁਹਾਨੂੰ ਰੋਣਾ ਨਹੀਂ ਚਾਹੀਦਾ। ਤੇ ਸਮਾਂ ਜ਼ਿਆਦਾ ਹੋ ਗਿਆ, ਵਿਚਾਰ ਆਪਣੇ ਮਨ ਤੇ ਹੀ ਰੁਕ ਗਈ। ਖਾਣਾ ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ, ਮਰਨਾ ਉਹ ਭੁੱਲ ਗਿਆ। ਜਿੰਨਾ ਚਿਰ ਮੌਤ ਯਾਦ ਨਹੀਂ, ਓਨਾ ਚਿਰ ਜੀਵਨ ਬਿਰਥਾ ਪਿਆਰਿਓ। ਅਸਫਲ ਹੈ ਜੀਵਨ, ਕਦੇ ਸਫਲ ਨਹੀਂ ਹੋ ਸਕਦਾ, ਨਾ ਹੀ ਸੁਖੀ ਹੋ ਸਕਦਾ ਬੰਦਾ। ਦੁਖੀ ਹੈ, ਦੁਖੀ ਰਹੂਗਾ। ਅੱਜ ਵੀ ਦੁਖੀ ਹੈ ਤੇ ਦੁਖੀ ਰਹੂਗਾ ਵੀ, ਜਿੰਨਾ ਚਿਰ ਗੁਰੂ ਦੇ ਹੁਕਮ ਨੂੰ ਨਹੀਂ ਪਛਾਣ ਸਕਦਾ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।